ਸ਼ਾਹੀ ਸਮਾਧਾਂ ਦੇ ਵਿੱਚ ਤੇ ਅਹ, ਕੀ ਇਹ ਹੈਗਾ ਪ੍ਰੋਗਰਾਮ?
ਅੱਜ ਡੇਰਾ ਸ਼ਾਹੀ ਸਮਾਧਾਂ ਫਰੀਦਕੋਟ ਫਿਰੋਜ਼ਪੁਰ ਰੋਡ ਤੇ ਪਰਮ ਪੂਜਯ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਰਾਮ ਸ਼ਰਨ ਦਾਸ ਜੀ ਦੀ ਸਾਲਾਨਾ ਬਰਸੀ ਮਨਾਈ ਗਈ ਤੇ ਇਸ ਉਪਲਕਸ਼ 'ਚ ਸ਼੍ਰੀ ਚੰਦਰ ਸਿਧਾਂਤ ਸਾਗਰ ਦਾ ਪਾਠ ਕਰਾਏ ਗਏ। ਉਪਰੰਤ ਕੀਰਤਨ ਹੋਇਆ, ਸਤਸੰਗ ਹੋਇਆ ਤੇ ਸੰਤ ਮਹੰਤਾਂ ਨੇ ਪ੍ਰਵਚਨ ਕੀਤੇ ਤੇ ਬਾਅਦ 'ਚ ਭੰਡਾਰਾ ਲੰਗਰ ਛਕਾਇਆ ਗਿਆ ਸੰਗਤਾਂ ਨੂੰ।
ਅਹ, ਇਹ ਕਿੰਨਵੀਂ ਵਾਰ ਕਰਵਾਇਆ ਗਿਆ ਬਾਬਾ ਜੀ?
ਇਹ ਚੌਂਤੀਵੀਂ ਬਰਸੀ ਹੈ ਸ਼੍ਰੀਮਾਨ ਇੱਕ ਸੌ ਅੱਠ ਮਹੰਤ ਰਾਮ ਸ਼ਰਨ ਦਾਸ ਜੀ ਦੀ। ਹਾਂਜੀ।
ਤੇ ਇਸ ਤੋਂ ਇਲਾਵਾ ਕਿਤੇ ਹੋਰ ਵੀ ਅਹ, ਪ੍ਰੋਗਰਾਮ ਇੱਦਾਂ ਕੀਤਾ ਜਾਂਦਾ ਹੈ ਜਾਂ
ਹਾਂਜੀ, ਅ, ਬਾਬਾ ਸ਼੍ਰੀ ਚੰਦਰ ਜੀ ਦੀ ਮੂਰਤੀ ਸਥਾਪਨਾ ਦਿਵਸ ਵੀ ਮਨਾਈਦਾ ਹੈ, ਨਵਰਾਤਰੇ ਵੀ ਮਨਾਈਦੇ ਹੈ, ਦੀਵਾਲੀ ਤੋਂ ਦੋ ਦਿਨ ਪਹਿਲਾਂ ਸ਼੍ਰੀ ਧਨਵੰਤਰੀ ਦਿਵਸ ਮਨਾਈਦਾ ਹੈ, ਉਦੋਂ ਭੰਡਾਰਾ ਲਾਈਦਾ। ਕੱਲ੍ਹ ਨੂੰ ਵੀ ਖੀਰ ਪੂੜਿਆਂ ਦਾ ਲੰਗਰ ਲੱਗੇਗਾ ਇੱਕੀ ਤਰੀਕ ਨੂੰ। ਹਾਂਜੀ।